ਆਉਂਦਾ ਕੰਮ ਜ਼ਿਆਦਾ।
ਹੂੰ ਬਈ, ਕੋਠੇ ਤੇ ਪੈਣ ਦਾ ਕੀ ਸਵਾਦ ਆਉਂਦਾ?
ਕੋਠੇ ਤੇ ਸੌਣ ਦਾ ਬਹੁਤ ਆਨੰਦ ਆ, ਬਹੁਤ ਆਨੰਦ ਆ। ਕੋਠੇ ਤੇ ਸੌਣ ਦਾ ਨਜ਼ਾਰਾ ਕਿ ਜਦੋਂ ਪੁਰਾਣੇ ਜ਼ਮਾਨੇ ਦੇ ਲੋਕ ਸੌਂਦੇ ਸੀ ਨਾ ਉਦੋਂ, ਪੁਰਾਣੇ ਜ਼ਮਾਨੇ ਦੇ ਲੋਕ ਸੌਂਦੇ ਸੀ ਕੋਠਿਆਂ ਤੇ, ਪਤਾ ਕਿਵੇਂ ਸੌਂਦੇ ਸੀਗੇ?
ਹੂੰ ਹੂੰ ਕਾਹਤੋਂ ਸੌਂਦੇ ਸੀ?
ਮੰਨ ਲਾ ਕੇ ਇਹ ਇੱਕ ਤਾਂ ਪੁਰਾਣੇ ਜਿਹੜੇ ਬਜ਼ੁਰਗ ਸੀਗੇ ਉਹ ਸੌਂਦੇ ਕੋਠਿਆਂ ਤੇ, ਉਹ ਨਾ ਜਾਂ ਮੰਨ ਲਾ ਕਿ ਪਿੰਡ 'ਚ ਚੋਰੀਆਂ ਚਕਾਰੀਆਂ ਬਾਹਲੀਆਂ ਹੁੰਦੀਆਂ ਨਾ, ਉਦੋਂ ਨਾ ਬਜ਼ੁਰਗ ਨਾ ਐਂ ਇੱਕ ਜਗ੍ਹਾ ਤੇ ਹੱਥ ਪੱਥਰ ਰੱਖਦੇ ਡਲੇ ਆ ਚੱਕ ਚੱਕ ਕੇ ਇਕੱਠੇ ਕਰਕੇ, ਚੋਰੀ ਚੋਰੀ ਹੁੰਦੀ ਕਾਲੇ।
ਹੂੰ ਠੀਕ ਆ ਬਈ। ਆ ਜਿਹੜੇ ਆ ਉਹ ਪੱਥਰ ਪਏ ਆ।
ਹਾਂ, ਉਵੇਂ ਪੈ ਜਾਣ।
ਠੀਕ ਆ ਬਈ।
ਉਹ ਜਦੋਂ ਐ ਕਾਲੇ ਕੱਛਾਂ ਆਉਂਦੇ ਸੀਗੇ ਤੇ ਪਤਾ ਲੱਗ ਜਦੋਂ ਆਉਂਦੇ ਸੀ, ਉਹ ਭੈਣ ਨੇ ਟੱਪ ਕੇ ਗੇਟ ਜਾਂ ਕੰਧ, ਇਹਨੂੰ ਪਤਾ ਲੱਗਣਾ ਬਜ਼ੁਰਗ ਨੂੰ ਕੋਠਿਆਂ ਦੇ ਪਏ ਨੂੰ ਆਵਾਜ਼ ਸੁਣ ਜਾਂਦੀ ਸੀ ਵੀ ਹੁਣ ਕੋਈ ਆ ਗਿਆ ਬਾਹਰ, ਚੋਰ ਆ ਗਏ।
ਹੂੰ ਠੀਕ ਹੈ।
ਉਹ ਫਿਰ ਬਜ਼ੁਰਗ ਮਾਰਦੇ ਪੱਥਰ ਪੱਥਰ ਕਰ ਦਿੰਦੇ ਸੀਗੇ। ਤੇ ਬਾਕੀ ਕੋਠੇ ਦਾ ਨਜ਼ਾਰਾ ਹੀ ਵੱਖਰਾ ਹੋਰ। ਤੇ ਬਾਕੀ ਹਵਾ ਹਵਾ ਬਹੁਤ ਘੈਂਟ ਹੁੰਦੀ ਆ, ਸ਼ੁੱਧ ਹਵਾ ਹੁੰਦੀ ਸਵੇਰ ਦੀ ਇੱਥੇ। ਆਪਾਂ ਛੇ ਵਜੇ ਤੱਕ ਸੁੱਤੇ ਨਾ ਇੱਥੇ ਤੇ ਮੈਂ ਵਧੀਆ ਪੂਰੀ ਨੀਂਦ ਆਊ ਰਾਤ ਨੂੰ ਬਾਰਾਂ ਵਜੇ ਤੱਕ, ਘੈਂਟ ਨੀਂਦ ਆਊਗੀ।
ਹਾਂ। ਅੱਛਾ ਬਈ।
ਮੈਂ ਨਾ ਸਿਰਾ ਨੀਂਦ ਆਊ ਭੈਣ ਤੇ ਵੇਖੇ।
ਠੀਕ ਹੈ। ਮੈਂ ਤਾਂ ਆਪ ਬਈ ਜੇ ਤੂੰ ਪੁੱਛਿਆ ਆਂਦਾ ਕੋਠੇ ਤੇ ਪੈਣਾ, ਮੈਂ ਵੀ ਮੈਂ ਕਦੇ ਪਿਆ ਹੀ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਸੀ ਆਹ ਚੀਜ਼ਾਂ ਹੁੰਦੀਆਂ।
ਹਾਂ, ਬਸ ਕੋਠਿਆਂ ਤੇ ਪੈਣਾ ਨਜ਼ਾਰਾ ਆ, ਭਾਵੇਂ ਇਕੱਲਾ ਬੰਦਾ ਭਾਵੇਂ ਦੋ ਜਣੇ ਸੌਣ, ਦੋ ਜਣੇ ਸਹੀ ਚਾਹੀਦੇ ਆ ਘਰ ਦੇ ਵਿੱਚ, ਦੋ ਜਣੇ ਕੋਠੇ ਸੌਣਾ ਚਾਹੀਦੇ, ਦੋ ਥੱਲੇ, ਚਾਹੇ ਬੁੜੀਆਂ ਥੱਲੇ ਹੋਣ ਜਾਂ ਬੰਦੇ ਉੱਪਰ ਤਾਂ ਹੋਣੇ ਚਾਹੀਦੇ ਜ਼ਰੂਰੀ, ਇੱਕ ਅੱਧਾ ਬੰਦਾ ਥੱਲੇ ਹੋਣਾ ਚਾਹੀਦਾ।
ਠੀਕ ਠੀਕ ਹੈ। ਠੀਕ ਹੈ।
ਬਸ ਤਾਂ ਕਰਕੇ ਚੀਜ਼ ਬਣਾਈ ਗਈ ਆ ਕਿ ਕੋਠਿਆਂ ਸੌਣਾ ਜ਼ਰੂਰੀ ਹੁੰਦਾ ਵਾ।
ਠੀਕ ਹੈ। ਠੀਕ ਆ ਬਈ।
ਹਾਂ, ਕੀ ਹੁੰਦਾ ਵਾ ਭੁੱਲ ਗਏ ਸਾਰੇ ਮੇਰੇ ਵਾਲੇ, ਏਸੀਆਂ 'ਚ ਪਏ ਆਰਾਮ ਨਾਲ, ਭੈਣ ਦੇ ਉੱਧਰ ਭਾਵੇਂ ਚੋਰੀ ਕਰਕੇ ਲੈ ਜਾਓ ਕੋਈ ਬਾਹਰ।
ਅੱਛਾ। ਹੂੰ
ਇੱਥੇ ਭਾਵੇਂ ਕੋਈ ਸੁੱਤੇ ਪਏ ਦੀ ਬੁੰਡ ਮਾਰੇ ਤਾਂ ਨਹੀਂ ਪਤਾ ਲੱਗਣਾ ਕਿਸੇ ਨੂੰ ਇੱਥੇ, ਹਨਾ।
ਹਾਂ।
ਏਸੀ 'ਚ ਪਏ ਆਰਾਮ ਨਾਲ, ਲੱਤਾਂ ਚੌੜੀਆਂ ਕਰੇ। ਆਹ ਕੋਠਿਆਂ ਤੇ ਸੌਣ ਦਾ ਨਜ਼ਾਰਾ ਹੀ ਵੱਖਰਾ।
ਠੀਕ ਆ ਬਈ, ਠੀਕ।
ਹਾਂ, ਆਹ ਕੰਮ ਆ ਕੋਠਿਆਂ ਤੇ ਸੌਣ ਦਾ ਨਜ਼ਾਰਾ, ਤਾਂ ਬਿੜਕ ਰਹਿੰਦੀ ਪੂਰੀ।
ਠੀਕ ਆ ਬਈ। ਹਾਂ।